ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਕਸੈਸ ਜਿਹੜੀ ਹੈ ਨਾ, ਉਹ ਹਾਰਡ ਵਰਕ ਤੋਂ ਬਿਨਾਂ ਮਿਲ ਨਹੀਂ ਸਕਦੀ। ਜੇ ਮਿਲ ਗਈ ਤਾਂ ਜ਼ਿਆਦਾ ਦੇਰ ਰਹਿ ਨਹੀਂ ਸਕਦੀ। ਜੇ ਹਾਰਡ ਵਰਕ ਤੋਂ ਬਿਨਾਂ ਮਿਲ ਗਈ, ਤੁੱਕਾ ਲੱਗ ਗਿਆ, ਜ਼ਿਆਦਾ ਦੇਰ ਰਹਿ ਨਹੀਂ ਸਕਦੀ ਫਿਰ। ਹਾਰਡ ਵਰਕ ਤੇ ਸਕਸੈਸ ਦਾ ਆਪਸ 'ਚ ਬਹੁਤ ਗੂੜਾ ਨਾਤਾ। ਮਿਹਨਤ ਕਰ ਲਓਗੇ, ਹੋਰ ਸਕਸੈਸਫੁਲ ਹੋ ਜਾਓ। ਔਰ ਕਦੇ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਕਿ ਮੈਂ ਨਹੀਂ ਕਰ ਸਕਦਾ। ਤੁਸੀਂ ਕਿਉਂ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ, ਤੁਸੀਂ ਕਿਉਂ ਨਹੀਂ ਕਰ ਸਕਦੇ? ਆਹ ਕਰਮਜੀਤ ਬੈਠਾ ਸੀ, ਇਕੱਠੇ ਜਾਂਦੇ ਰਹੇ ਹਾਂ ਸੁਨਾਮ ਕਾਲਜ ਵੱਲੋਂ ਕਵਿਤਾ ਉਚਾਰਨ, ਡਿਬੇਟ ਪਾਰਟਿਸਿਪੇਟ ਕਰਦੇ ਰਹੇ ਹਾਂ ਅਸੀਂ। ਤੇ ਅਸੀਂ ਤਾਂ ਜਿੱਥੇ ਜਾਂਦੇ ਸੀ, ਮਤਲਬ ਇਹ ਮਨ ਮਾਰ ਕੇ ਜਾਂਦੇ ਸੀ ਵੀ ਜਿੱਤਣਾ ਹੀ ਜਿੱਤਣਾ। ਠੀਕ ਹੈ ਜੀ, ਨਹੀਂ ਜਿੱਤਦੇ ਸੀ ਕਈ ਵਾਰੀ, ਕੋਈ ਗੱਲ ਨਹੀਂ, ਅਗਲੇ ਕਾਲਜ ਜਿੱਤ ਜਾਵਾਂਗੇ। ਜਿੱਤਣ ਵਾਲੀ ਤਾਂ ਤੁਹਾਨੂੰ ਦੱਸਦੇ ਸੀ, ਮਤਲਬ ਕਿੰਨਾ ਜਨੂਨੀ ਸੀ ਅਸੀਂ। ਜਨੂਨੀ ਹੋਣ ਤੋਂ ਬਿਨਾਂ ਤਾਂ ਕਾਮਯਾਬੀ ਹੋ ਨਹੀਂ ਸਕਦੀ।